ਦੋ ਆ ਛੋਟੀਆਂ ਛੋਟੀਆਂ ਵੀਰ।
ਹੈਂ?
ਮੈਂ ਕਿਹਾ ਦੋ ਆ ਛੋਟੀਆਂ ਛੋਟੀਆਂ।
ਕੋਈ ਨਾ, ਤੂੰ ਪਰਾਂ ਵਾਲੇ ਚ ਚੱਲ ਜੀਂ, ਉਹ ਚ।
ਹਾਂ।
ਪਰਾਂ ਚੱਲ ਜੀਂ। ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਉਹ ਪਰਲੇ ਚ।
ਬਾਕੀ ਸਵੇਰ ਦਾ ਟਾਈਮ ਹੈ ਜੀ, ਗੰਨੇ 'ਚ ਆਏ ਹੋਏ ਆ ਰੇਹ ਪਾਉਣ ਅੱਜ। ਹੁਣ ਲਾਤਾ ਲਾਸਟ ਛਿੱਟਾ।
ਸਤਿ ਸ੍ਰੀ ਅਕਾਲ ਜੀ। ਕੱਲ ਸ਼ਾਮ ਨੂੰ ਕਹਿੰਦਾ ਮੈਂ ਸ਼ਾਮ ਨੂੰ ਕਿਸੇ ਨੇ ਨਹੀਂ ਦੇਖਣੇ ਗੰਨੇ 'ਚ ਗਿਰੇ ਪਏ, ਹੈ ਕਿ ਨਹੀਂ? ਜਿਹੜਾ ਸਵੇਰ ਵਾਲਾ ਕੰਮ, ਸਵੇਰ ਵਾਲਾ, ਸਵੇਰ ਟੈਂਪਰੇਚਰ ਫਿਰ ਵੀ ਠੀਕ ਹੁੰਦਾ, ਡਾਊਨ ਹੁੰਦਾ।
ਡਾਊਨ ਹੁੰਦਾ।
ਹੁਣ ਜਿਉਂ ਜਿਉਂ ਸੂਰਜ ਚੜ੍ਹੀ ਜਾਣਾ, ਜਿਉਂ ਜਿਉਂ ਚੜ੍ਹੀ ਜਾਣਾ ਇਹਨੇ ਉੱਪਰ ਨੂੰ।
ਅੱਜ ਤਾਂ ਨਾਲੇ ਊਂ ਵੀ ਤੇਜ਼ ਰਹਿਣਾ।
ਵੋਟਾਂ ਕਰਕੇ।
ਹੂੰ।
ਆਹੋ, ਮੈਂ ਕਿਹਾ ਸਾਜਰੇ ਪਾਇਆ, ਫਿਰ ਵੋਟ ਪਾ ਕੇ ਆਈਏ, ਠੀਕ ਨਹੀਂ ਗੱਲ?
ਮਤਦਾਨ ਕਰੇ ਜੀ।
ਵਾਹ, ਆਪਣਾ ਹੱਥ ਮੈਂ ਹੀ ਕੁਛ ਇੱਕ।
ਆਹ ਦੇ ਕਰਤਾ ਨੁਕਸਾਨ।
ਇੰਨਾ ਨਹੀਂ ਕਰਦਾ।
ਉਹ ਤਾਂ ਚੱਕ ਕੇ ਪਾ ਦੂੰਗੇ ਵਿੱਚ।
ਤੂੰ ਤਾਂ ਬਾਅਦ ਵਿੱਚ ਜਾ ਕੇ ਇੱਥੇ ਛੱਡ ਦੇਣਾ, ਕਹਿੰਦੇ ਦੂਰ ਜਾਣਾ ਹੈ।
ਬਾਕੀ ਗੰਨੇ 'ਚ ਰਹਿੰਦਾ ਬਾਈ ਰੇਹ ਦਾ ਕੰਮ।
ਸਮਾਨ ਵੀ ਬਹੁਤ ਪਾਤਾ ਵਿੱਚ, ਹੁਣ ਛਿੱਟਾ ਹੀ ਲੱਗਣਾ ਦਲਵੀਰ ਮੈਨੂੰ ਲੱਗਦਾ।
ਯੂਰੀਆ ਲਾਇਆ
ਹੋਰ
ਆ
ਲਾਸਟ ਛਿੱਟਾ ਅੱਜ।
ਤੁਹਾਡੇ ਬਰਾਬਰ ਤਾਂ ਹੋ ਗਿਆ।
ਲਾਸਟ ਛਿੱਟਾ ਹੈ, ਗਰਦਨ ਸਿੰਘ ਇੰਨਾ ਹੁੰਦਾ। ਇੱਕ 85 ਥੋੜਾ ਜਿਹਾ ਡਾਊਨ ਹੈ, ਉਹ ਮੰਦਰਾ ਰਹਿੰਦਾ ਨਾ ਇਹ।
ਤੁਹਾਡੇ ਬਰਾਬਰ।
85 ਦਾ ਰਹਿਣਾ ਹੀ ਮਧਰਾ ਹਜੇ।
ਮੰਦਰਾ ਰਹਿਣਾ ਉਹਨੇ।
ਜੇ ਕਿਤੇ ਮੀਂਹ ਪੈ ਜਾਂਦਾ, ਤੁਸੀਂ ਰੇਹ ਪਾ ਕੇ ਦਿਖਾ ਦਿੰਦੇ ਮੈਨੂੰ।
ਕਿੱਥੇ ਪੈਣਾ ਤਾਂ?
ਹਾਂ।
ਹੁਣ ਵੀ ਗੱਲ ਆ ਕਰ
ਹੁਣ ਵੀ ਆਹ ਹੱਥ ਗਰਦਨ ਤੇ ਹੀ ਜਾਂਦਾ, ਆਏ ਹੱਥ ਮਾਰਨਾ ਪੈਂਦਾ।
ਫੇਰ ਹੱਥ ਬਹੁਤ ਵੱਢਦਾ ਹੁਣ।
ਹੱਥ ਵੱਢਦਾ ਬਾਈ ਹੁਣ।
ਆਹ ਸਾਈਡ ਥੋੜੀ ਜਿਹੀ ਨੀਵੀਂ ਹੈ, ਉਹ ਵਿੱਚ
ਦਸਤਾਨੇ ਲਿਆਉਂਗੇ ਕੱਲ ਨੂੰ।
ਹੂੰ।
ਪਰਾਂ ਬਹੁਤ ਹੁੰਦਾ।
ਜੇ ਕਿਤੇ ਉਹ ਦੂਏ ਗੰਨੇ ਪਾਉਣਾ ਨਾ, ਫਿਰ ਦਸਤਾਨੇ ਨਾਲ ਪੈਣਾ।
ਉਹ ਦੂਏ ਲਿਆਓ ਰਬੜ ਜੀ ਦੇ,
ਰਬੜ ਜੀ ਦੇ ਹੈਗੇ ਆ।
ਪਏ ਆ, ਪਏ ਆ।
ਜਿਹੜੇ ਨਾਲੇ ਚੜ ਜਾਂਦੇ।
ਪਏ ਆ, ਪਏ ਆ।
ਬਸ ਫਿਰ ਉਹ ਪਾਉਣੇ ਤੇ।
ਹੁਣ ਕਿਆ ਪਤਾ ਤਾਂ ਵੀ ਇੰਨਾ ਵੱਧ ਜੂਗਾ ਇਹ।
ਨਾ, ਰਾਤੋਂ ਰਾਤ ਵੱਧ ਗਿਆ।
ਨਹੀਂ, ਪਾਣੀ 'ਚ ਸਿੱਟਦੇ ਅਸੀਂ।
ਹਾਂ। ਆਹੋ, ਚਾਰ ਉਂਗਲ ਤੁਸੀਂ ਵੀ ਥੱਲੇ ਨੂੰ ਜਾਂਦੇ।
ਥੱਲੇ ਨੂੰ ਜਾਂਦੇ ਸੀ ਚਾਰ ਉਂਗਲ।
ਹਾਂ।
ਪਾਣੀ ਖੜਾ ਦੇਖ, ਪਾਣੀ ਮਰੇ ਗੇਰਦੇ ਆ।
ਠੀਕ ਆ ਜੀ।
ਠੀਕ ਨਹੀਂ?
ਹੂੰ।
ਆਏ ਇੱਕ ਫਾਂਟ ਜਾਣੀ, ਇੱਕ ਆਉਣੀ ਆ ਇਹ। ਉਹ ਫਿਰ ਟਰੈਕਟਰ ਉੱਧਰ ਲੈ ਜਾਣਾ ਕੋਲੇ।
ਆਹੋ।
ਇੱਧਰਲਾ ਮਹਾ ਇੱਥੇ ਹੀ ਲਿਆਂਦਾ ਟਰੈਕਟਰ ਕੱਢ ਕੇ। ਬੂਟੇ ਨੂੰ ਪਾਣੀ ਤੇ ਲਾਇਆ ਵਾ ਇਹਨਾਂ ਨੂੰ।
ਹੂੰ। ਆ ਖਾਲ ਚ ਪਾਣੀ ਆ।
ਊਂ ਤਾਂ ਨਹੀਂ, ਬੂਟੇ ਨੂੰ ਤਾਂ ਨਹੀਂ ਹੈਗਾ।
ਨਹੀਂ ਨਹੀਂ।
ਬਸ ਉੱਥੇ ਟਰੈਕਟਰ ਐਂ ਵੜ ਕੇ ਉੱਥੇ ਕੱਢ ਲੈਣਾ, ਉੱਪਰ ਮੋਟਰ ਨਹੀਂ ਲੈ ਜਾਣਾ ਫਿਰ। ਇੱਧਰ ਅੱਧਾ ਨਿਬੜ ਜਾਣਾ ਇੱਧਰ ਤੇ।
ਹਾਂ, ਨੇੜੇ। ਨੇੜੇ।
ਹੋਰ ਇੱਧਰ ਤੇ ਨਿਬੜ ਜਾਣਾ ਅੱਧਾ।
ਟੋਟੋ ਭਾਈ ਮਾਰਦੀ ਆ ਰੇਹ ਨੂੰ ਟਾਈਮ ਲੱਗਦਾ।
ਝੋਲੀ ਥੋੜੀ ਬੋਦੀ ਹੋ ਗਈ ਹੁਣ। ਅੱਜ ਵੀ ਰੇਹ ਪਾਉਣਾ ਇਹਨੂੰ, ਰਿਟਾਇਰ ਕਰ ਦੇਣਾ।
ਹਾਂ। ਬਾਕੀ ਇਹ ਤੇ ਲੱਗੀ ਅੱਡੇ ਰੌਣਕ ਲੱਗਣ।
ਲੱਗੂਗੀ ਭਾਈ, ਗਰਮੀ, ਅਗਲਾ ਕਹਿੰਦਾ ਸਾਜਰੇ ਵੋਟਾਂ ਪਾਇਆ ਉਹ।
ਹੈਂ। ਅੱਜ ਤਾਂ 12 ਵਜੇ ਜਾਣਾ ਪਾਉਣ, 11, 1 ਵਜੇ।
ਹਾਂ, ਜਾਂ ਪੂਰਾ ਮੇਲਾ ਭਰਿਆ ਵਾ ਹੋਊਗਾ।
ਨਾ, ਮੇਲਾ ਵਿਛੜ ਜਾਣਾ ਜਾਨੂੰ ਤਾਂ।
ਜਾਂ ਇਹਨੂੰ ਵਿਛੜ ਜੂਗਾ।
1 ਵਜੇ ਨਹੀਂ ਕਿਸੇ ਨੇ ਜਾਣਾ, ਜਾਂ ਸਵੇਰੇ ਜਾਂ ਸ਼ਾਮ ਨੂੰ।
ਠੀਕ ਆ।
ਆਪਾਂ ਨੇ ਜਾਣਾ 1 ਵਜੇ, ਜਿਹੜਾ ਸਿੱਧਾ ਹੀ ਜਾ ਕੇ ਮਸ਼ੀਨ ਕੋਲ ਖੜੀ ਏ। ਹੈਂ।
ਚੱਕ ਦੀ ਫੱਟੇ ਜਾ ਕੇ।
ਹਾਂ।
ਹਾਂ।
ਹੁਣ ਭੀੜ ਬਹੁਤ ਹੋ ਜਾਣੀ, ਦੇਖ ਲਈ, ਲਾਈਨਾਂ ਤਾਂ ਲੱਗ ਹੀ ਆਉਣੀ ਆ।
ਲੱਗ ਗਿਆ ਹੋਣੀ, ਲੱਗ ਗਿਆ ਹੋਣੀ ਲਾਈਨਾਂ।
ਹੂੰ।
ਪਹਿਲਾਂ ਛੁੱਟੀ ਹੋਣੀ ਸਰਕਾਰੀ।
ਛੁੱਟੀ ਅੱਜ ਤਾਂ।
ਬਸ ਫਿਰ ਅੱਗੇ ਚੱਲ ਬੋਰਾਂ 12 ਵਾਲਾ ਤਾਂ ਕੋਈ ਕਿਸੇ ਨੇ ਦਿਹਾੜੀ ਦੱਪਾ ਜਾਣਾ, ਉਹ ਸਾਜਰੇ ਪਾਉਣ ਲੱਗ ਜਾਂਦੇ ਰਹੇ ਵਿਚਾਰੇ।
ਹਾਂ ਹਾਂ, ਹੋਰ ਉਹਨਾਂ ਨੂੰ ਥੋੜੀ ਵਿਚਾਰਿਆਂ ਨੂੰ ਛੁੱਟੀ ਆ।
ਹੈ ਕਿ ਨਹੀਂ? ਹੋਰ ਉਹਨਾਂ ਤੋਂ ਜਾਣਾ ਹੀ ਜਾਣਾ।
ਜਾਣਾ ਹੀ ਜਾਣਾ, ਦਿਹਾੜੀ ਕਰੂੰਗੇ, ਉਹਨਾਂ ਨੂੰ ਵੋਟਾਂ ਦਾ ਕਿਆ ਮਤਲਬ ਆ?
ਸਰਕਾਰ
ਜੇ ਦਿਹਾੜੀ ਕਰੂੰਗੇ ਤਾਂ ਰੋਟੀ ਮਿਲਣੀ ਆ।
ਨਾ ਵੋਟਾਂ ਦਾ ਹੀ ਮਤਲਬ ਹੈਗਾ ਉਹਨਾਂ ਨੂੰ ਵੀ।
ਹੈਂ।
ਜੇ ਕੋਈ ਚੰਗੀ ਸਰਕਾਰ ਸੁਣ ਕਰੂਗੀ, ਸੁਣੂਗੀ ਤੇ ਬਣਾਉਂਗੇ ਆਪਾਂ, ਤਾਂ ਹੀ ਭਲਾ ਹੋਣਾ।
ਹੂੰ ਹੂੰ ਹੂੰ।
ਹੈ ਕਿ ਨਹੀਂ?
ਹੂੰ।
ਤਾਂ ਹੀ ਭਲਾ ਹੋਣਾ ਹੈ, ਵੋਟ ਤਾਂ ਹਰੇਕ ਦਾ ਹੱਕ ਹੈ ਵੀ ਪਾ ਕੇ ਆਓ।
ਹੱਕ ਆ, ਮਤਦਾਨ ਕਰਨੀ ਚਾਹੀਦੀ ਤਾਂ।
ਹਾਂ ਹਾਂ, ਉੱਪਰ ਚੱਲਦਾ ਮੈਂ ਤਾਂ ਹੁਣ।
ਬਾਕੀ ਚੱਲ ਤੇਰੀ ਕਰਦੇ ਦੁਪਹਿਰੇ ਨੂੰ ਦਾਨ।
ਮੈਨੂੰ ਕਹਿੰਦਾ ਕਿਹਨੂੰ ਪਾਉਣੀ ਹੈ?
ਹਾਂ।
ਮੈਂ ਨਹੀਂ ਦੱਸਣਾ ਕਿਹਨੂੰ ਪਾਉਣੀ ਹੈ।
ਸਾਇਲੈਂਟ।
ਵੋਟ ਮੇਰੀ, ਮੇਰਾ ਹੱਕ, ਜਿਹਨੂੰ ਮਰਜ਼ੀ ਪਾ ਦੇਵਾਂ।
ਹਾਂ, ਕਿ ਇਹੀ ਹੱਕ, ਕਿ ਇਹੀ ਹੱਕ ਹੈ, ਇਹ ਤਾਂ ਰਹਿਣ ਦੋ ਮੇਰੇ ਕੋਲ।
ਇਹ ਤਾਂ ਰਹਿਣ ਦਿਓ ਤੁਸੀਂ।
ਹਾਂ।
ਬਾਕੀ ਕੋਈ ਇੱਧਰ ਕੋਈ ਨਹੀਂ ਲੈਂਦਾ ਫੜ ਕੇ ਮੈਨੂੰ ਬਾਅਦ ਕੋਈ ਇੱਧਰ ਨੂੰ ਆ ਜਾ, ਇੱਧਰ ਨੂੰ ਕੈਮਰੇ ਸਾਹਮਣੇ, ਕੋਈ ਇੱਧਰ ਨੂੰ ਆ ਜਾ ਕੈਮਰੇ ਸਾਹਮਣੇ ਨੂੰ।
ਹੂੰ। ਮੈਂ ਤੈਨੂੰ ਜਿਹਨੂੰ ਜਿੱਥੇ ਜਿੱਥੇ ਮਰਜੀ ਫਿਰੀ ਆ, ਤੈਨੂੰ ਜਿੱਥੇ ਕਿਹਾ ਏ ਮੈਂ ਉੱਥੇ ਹੀ ਪਾਉਣੀ।
ਆਹੀ ਹੱਕ ਆ ਮੇਰੇ ਕੋਲ ਇੱਕ ਵੋਟ ਦਾ, ਇਹ ਨਹੀਂ ਮੈਂ ਦੱਸਣੀ ਹੈਗੀ। ਹਾਂ
ਠੀਕ ਆ।
ਹਾਂ,
ਹਾਂ। ਬਾਕੀ ਇੱਕ ਉਹ ਫਿਰਦੀ ਵੋਟ ਗੰਨੇ 'ਚ। ਹਾਂਜੀ, ਚਲੋ ਹੁਣ ਕਾ ਦੇਖਦੇ।
ਪਾ ਕੇ ਤਿੰਨ ਥੈਲੇ ਤਾਂ ਪਾਤੇ, ਤਿੰਨ ਥੈਲੇ ਰਹਿ ਗਏ।
ਕਿਆ ਹੋਈਆਂ ਇੱਥੇ ਹੋਰ?
ਇੱਕ ਝੋਲੀ ਆ।
ਬਾਪੂ ਫਿਰ
ਸਾਲੀ ਛੱਡ ਟਰੈਕਟਰ ਬੰਦ ਕਰਨੀ ਪੈਣੀ ਤੁਹਾਨੂੰ।
ਇਹ ਵੱਟ ਲਾਉਣੀ ਪੈਣੀ ਹੋਰ। ਆ ਸਵਾਰ ਕੇ ਨਹੀਂ ਨਾ ਬੰਦ ਕਰੀ ਉਹ।
ਲਓ ਜੀ, ਸੂਰਜ ਦੇਵਤਾ ਵੀ ਪਹੁੰਚ ਚੁੱਕੇ ਨੇ।
ਤੇਰੀ ਖਾਣ ਚੱਲਦੀ ਫਿਰ ਕਿ ਨਹੀਂ?
ਨਹੀਂ, ਮੇਰੀ ਨਹੀਂ ਜਾਣੀ।
ਲੈ ਮੈਨੂੰ ਪਾ।
ਲੈ ਫੜ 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 ਫੜ। ਕਿੱਥੇ ਹੋਰ ਆ?
ਪਾ ਲਿਆ।
ਲਿਆ ਲਿਆ ਪਾ ਕੇ ਚੱਲ।
ਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ।
Malkeet Bai ਭਾਈ ਗਿਆ ਹੋਇਆ ਆਪਣਾ ਹੇਮਕੁੰਟ ਸਾਹਿਬ ਯਾਤਰਾ ਤੇ।
ਅੱਜ ਬਾਈ ਚਲੇ ਗਏ ਸਾਜਰੇ, ਰਵਾਨਾ ਹੋ ਗਏ। 5 ਵਜੇ ਗਏ ਆ?
ਹਾਜ਼ਰ ਹੀ ਭਾਈ। ਹਾਂ, ਹਜੇ ਲੰਘ ਗਏ ਤੇ 5 ਵਜੇ।
ਲੰਘੇ ਬਾਈ ਉਹ।
ਦਿਨ ਚੜੇ ਲੰਘ ਗਏ।
ਹੁਣ 5-6 ਦਿਨ ਇੱਕਣਾ ਹੀ ਲੰਘਣਾ ਦਿਨ ਇਹ ਇੱਕਣਾ ਹੀ ਲੰਘਣੇ ਆ ਖੁਸ਼ ਖੁਸ਼ ਕੇ ਸਾਡੇ ਵਾਸਤੇ ਹੈ।
ਹੂੰ।
ਬਾਕੀ ਆਏ ਹੋ ਤੇ ਬਾਈ ਗੱਗੇ ਦੇ ਖੇਤਾਂ ਵੱਲ।
ਆਹ ਕਿ ਹੋਰ ਚੀਜ਼ ਆ, ਉਹ ਕੋਈ ਹੋਰ ਚੀਜ਼ ਆ, ਹੈ ਵੀ ਸੇਮ ਆ।
ਕਿਆ ਚੀਜ਼? ਗੰਨਾ
ਆਹ ਥੋੜਾ ਜਿਹਾ ਹੌਲੇ ਚ ਆ ਜਾਂਦਾ, ਉਹ ਤਾਂ ਐ ਦੂਰ ਤੇ ਮੈਂ ਕਹੀ ਜਾਵਾਂ ਗੱਗੇ ਨੇ ਬਾਜਰਾ ਬੀਜਤਾ ਹੈ।
ਉਹ ਬਸ
ਚਰੀ ਉਹ ਬਾਈ ਪਰ ਗੱਗੇ ਹੈ ਉਹ ਗੱਲ ਆ ਮੈਨੂੰ ਲੱਗਦਾ ਉਹ ਆ ਵੀ ਕੱਢ ਦੋ ਬਾਹਰ
ਚਰੀ ਦੇ ਸੀ ਕਿੱਦਾਂ ਖੜਾ, ਚਰੀ ਮੂੰਹ ਖੜਾ ਹੋਇਆ ਸੂਆ ਵਾ। ਹਾਂ, ਇਹ ਹੱਦ ਹੀ ਨਹੀਂ ਬਚਦਾ, ਕਿਆ ਕਰੀਏ।
ਹੈ। ਬਾਹਰ ਤੱਕ ਕੱਢ ਕੇ ਕਿੱਥੇ ਲੈ ਕੇ ਜਾਊਂਗੇ ਇਹਨੂੰ?
ਗੰਨਾ ਦੇਖ, ਉਹ ਗੰਨਾ ਦੇ ਕਿਵੇਂ ਖੜਾ।
ਆਹ ਨਾ ਚੀਜ਼ ਦੇਖ ਤੂੰ,
ਪੱਕੀ ਗੱਲ ਆ, ਚਰੀ ਵਾਲੇ ਕੰਮ ਹੋਇਆ ਵਾ, ਚਰੀ ਮੂੰਹ ਖੜਾ।
ਚਰੀ ਆ ਗੰਨਾ ਆਹ ਲੱਗਦਾ ਵੀ ਆਹ ਗੰਨਾ ਏ, ਉਹਦਾ ਹਾਲੀ ਚਰੀ ਲੱਗਦੀ ਵਿੱਚ ਹੈ ਤਾਂ ਆ ਵੀ 95 ਆ, ਪਰ ਉਹ ਆਲੂ ਵਾਲਾ ਹੈ ਨਾ, ਆ ਵੀ ਤਾਂ ਆਲੂ ਵਾਲਾ।
ਇਹ ਵੀ ਤਾਂ ਆਲੂ ਵਾਲਾ ਹੀ ਆ।
ਹੂੰ
ਉਹ ਚ ਰੇਹ ਦਾ ਫਰਕ ਆ, ਪਰ ਉਹ ਆਹ ਕਿੱਲੇ ਮਾਰੇ ਜ਼ਿਆਦਾ।
ਇਹ ਤਕੜਾ, ਇਹ ਤਕੜਾ।
ਹਾਂ, ਇਹ ਮਾਰੇ ਘੱਟ ਪਾਇਆ ਸੀ।
ਹੂੰ ਬਾਕੀ ਉਹ ਦੂਆ ਕਣ ਉਹਦੇ ਵਾਲਾ ਹੈ, ਕਣਕ ਵਾਲਾ।
ਉਹ ਕਣਕ ਵਾਲਾ ਏ, ਉਹ ਹਲੇ
ਯਾਰ ਕਣਕ ਜਿਹੇ ਵਾਲੇ ਮੂੰਹ ਨੂੰ ਹੀ ਲੱਗਦੇ ਨਾ, ਹੋ ਤਾਂ ਜਾਂਦੇ ਆ
ਹਲੇ ਇਹ ਚ ਇੱਕ ਤਾਂ ਇੱਧਰ ਸੌਰਾ, ਇੱਧਰ ਪੂਰਰ ਬੜਾ ਏ, ਛੌਰਾ ਏ ਇੱਧਰ ਤਾਂ ਤੈਨੂੰ ਆਹ ਲੈਣ ਤੈਨੂੰ ਤਾਂ ਨਹੀਂ ਮੂੰਹ ਲੱਗਦੀ।
ਜਿਹੜੀ ਚੀਜ਼ ਯਾਰ ਟਾਈਮ। ਹਾਂ ਆ ਦੇ, ਆ ਦੇ ਬੂਲਾਂ ਦਾ ਸੌਰਾ, ਆ ਦੇ, ਆ ਦੇ।
ਹਾਂ, ਆ ਤੈਨੂੰ ਲੈਣ ਤੇਰੇ ਮੂੰਹ ਲੱਗਣੀ ਆ, ਉਹ ਪਾਰਾ ਲੱਗੂਗਾ।
ਹਾਂ ਗੜਾਈ ਕਰਾਤੀ ਤੀ।
ਇਹਦੀ ਗੜਾਈ ਰਾਤ ਦੀ ਹੁਣ ਭਈਆਂ ਤੇ ਇੱਕ ਕੱਖ ਜ਼ਿਆਦਾ ਹੋ ਗਿਆ ਤਾ ਇਸ ਇੱਕ ਸੋਇਆ ਨਹੀਂ ਸਵਾਰ ਕੇ ਉਹ ਔੜ ਜੀ ਲਵਾ ਰਹੇ ਆ ਵੀ ਸੂਪੇ
ਹੂੰ ਗੰਨਾ ਯਾਰ ਪਾਣੀ ਨੂੰ ਚੜਾ ਚੜਾ ਕੇ ਲਾਵੇ ਹਨਾ, ਔੜ ਵੀ ਚਾਹੀਦੀ ਆ, ਫੇਰ ਲਾ ਦੇ।
ਔੜ ਵੀ ਚਾਹੀਦੀ ਮਾੜੀ ਜੀ, ਜਾਂ ਸੂਣ ਲੱਗ ਗਿਆ ਫੇਰ ਲਾ ਦੇ ਪਾਣੀ।
ਇਹ ਆਪਾਂ ਕਹੀ ਜਾਂਦੇ ਆਪਾਂ ਜਦ ਤੱਕ ਇਹ ਕਹਿੰਦੇ ਉੱਪਰਲੀ ਬੱਤੀ ਨਾ ਵੱਟੇ, ਜਦ ਤੱਕ ਨਾ ਇਹਨੂੰ ਪਾਣੀ ਲਾਓ।
ਹਾਂ, ਹੱਦ ਤੱਕ ਨਾ ਪਾਣੀ ਲਾਓ।
ਆਪਾਂ ਦੇਖਦੇ ਹਾਂ ਧਰਤੀ
ਹੁਣ ਤੁਹਾਨੂੰ ਦਿਖਾਵਾਂ ਆਇਆ ਉਹ ਸੂਇਆ ਵਾ ਗੰਨਾ ਆਹ ਹਾਲਾ ਦੇਖ ਕਿੰਨੇ ਕਿੰਨਾ ਬਹੁਤ ਲੈ, ਦੇਖ ਸਹੀ ਲੈ, ਆਹ ਲੈ, ਆਹ ਦੇਖ ਕਿੱਦਾਂ ਨਿਕਲਿਆ ਵਾ, ਆਹ ਦੇਖ ਲੈ, ਆਹ ਦੇਖ, ਉਹ ਪੂਰੀ ਭਰੀ ਇੱਕ।
ਕਿਹੜਾ ਉਹ ਆ ਤਾਂ ਥੋੜੀ ਚਰੀ ਹੋਆ, ਇਹ ਤਾਂ ਚਰੀ ਆ ਚਰੀ। ਲੈ ਭਰੀ ਭਰੀ ਉਹ ਖੜੀ ਆ। ਹੂੰ
ਆਹ ਲੈ ਭਾਈ, ਚੈੱਕ ਕਰੋ,
ਚਰੀ ਚਰੀ
ਆਹ ਲੈ ਚਰੀ ਵਾਂਗੂ ਖੜਾ ਲੈ, ਗਰੋਥ ਚੰਗੀ ਗਈ ਗੰਨੇ ਨਾ ਬਾਈ।
ਗੰਨਾ ਮੈਂ ਕਹਿੰਦਾ ਲੈ ਬਰਾਬਰ ਹੀ ਆ ਗਿਆ।
ਲੈ ਦਲਵੀਰ ਕੋ ਦਲਵੀਰ ਤਾਂ।
ਜੇ ਕਿਤੇ ਮੀਂਹ ਪੈ ਜਾਂਦਾ ਹੁਣ ਉਹਨੇ ਇੱਥੇ ਇੱਥੇ ਹੋਣਾ ਤਾ, ਇੰਨਾ ਫਰਕ ਮੀਂਹ ਨਾਲ ਪਾਤਾ, ਇੰਨਾ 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 ਹੋ ਜਾਣਾ ਜੇ ਕਿਤੇ ਮੀਂਹ ਪੈ ਜਾਂਦਾ ਵਿੱਚ ਵਿੱਚ ਹਨਾ।
ਹਾਂ, ਮੀਂਹ ਦਾ ਫਿਰ ਬਾਈ, ਮੀਂਹ ਤਾਂ ਰੇਹ ਵਾਂਗੂ ਲੱਗਣਾ ਹੁਣ ਇਹਨੂੰ ਯਾਰ।
ਘੱਟੋ ਘੱਟ ਫੁੱਟ ਗੰਨਾ ਘੱਟ ਥੱਲੇ ਦਬਿਆ ਪਿਆ ਮੀਂਹ ਕਰਕੇ, ਜੇ ਮੀਂਹ ਪੈ ਜਾਂਦਾ ਫੁੱਟ ਗੰਨਾ ਉੱਪਰ ਹੋਣਾ ਦਾ
ਇੱਕ ਰੇਹ ਦਾ ਕੰਮ ਕਰਦਾ ਮੀਂਹ, ਜਿਹੜਾ ਸਿੱਧਾ ਗੋਹ ਚ ਕਰਨਾ ਪਾਣੀ।
ਗੋਬ ਚ ਕਿੱਤਾ ਆ ਤਾਂ ਊਂ ਆ ਵੀ ਬਸ ਸੁੱਕੇ ਨਾ ਹਰਿਆ ਰਹੇ, ਹੋਰ ਕੁਛ ਨਹੀਂ ਐ।
ਹਾਂ, ਆ ਦੇ
ਇਹ ਕੌੜੀ ਚਰੀ ਉਹ ਲੱਗਦੀ ਚਰੀ
ਇੱਕ ਨੰਬਰ ਆਈ, ਦੋ ਵਾਰ ਦੋ ਦੋ ਤਿੰਨ ਵਾਰ ਕਢਾਈ ਹੋਈ ਇਹਦੀ, ਉਹਦੇ ਨਾਲ ਤਰਫਾਲੀ ਨਾਲ ਕਰੀ ਇਹਦੀ।
ਇਹਦੀ। ਹੂੰ ਆਹੋ
ਹੁਣ ਤਾਂ ਜਿੰਨਾ ਮਰਜ਼ੀ ਕੱਖ ਹੁੰਦਾ ਇਹਨਾਂ ਦਾ, ਹੁਣ ਤਾਂ ਕੱਖ ਦਬਾਣਾ ਨਾ।
ਕੱਖ ਨਹੀਂ ਹੁਣ, ਕੱਖ ਥੱਲੇ ਹੀ ਰਹਿਣਾ। ਦਬ ਗਿਆ, ਦਬਾਤਾ ਹੁਣ ਕਾ ਦਬਣਾ। ਬਾਕੀ ਬੂਲਰ ਵੀ ਇਹਦੇ ਤਾਂ ਉਹ ਹੈ।
ਕੂਲਰ ਵੀ ਦੇਖ ਕਿਵੇਂ ਚੱਲਿਆ,
ਹਾਂ ਉਹ ਬਾਈ ਆਲੂ ਵਾਲੇ ਖੇਤ ਦਾ ਫਰਕ ਇਹ ਆ, ਕੋਈ ਕੁਛ ਕਹੀ ਜਾਵੇ।
ਫਰਕ ਹੈ ਰੇਹ ਦਾ ਫਰਕ ਆ, ਹੋ ਗਿਆ ਗੱਲ। ਗਲੂਕੋਸ ਲੱਗਿਆ ਹੋਇਆ ਇਹਨੂੰ ਬਸ, ਸਿੱਧਾ ਗਲੂਕੋਸ ਲੱਗਿਆ ਵਾ।
ਹਾਂ ਆਲੂ ਵਾਲੇ ਖੇਤ 'ਚ ਮੱਕੀ ਵੀ ਬਹੁਤ ਵਧੀਆ ਤੁਰਦੀ ਆ ਹੈ, ਗੰਨੇ ਵਾਲੇ ਖੇਤ 'ਚ ਨਹੀਂ ਬਹੁਤਾ ਚੀਜ਼ ਤੁਰਦੀ ਹੈਗੀ ਜਿਹੜੀ ਬੜੀ ਹੋਵੇ ਗੰਨੇ ਦਾ।
ਹੂੰ ਉਹ ਆਲੂ ਮੰਨ ਲਾ ਰੇਹ ਗੰਨੇ ਨੂੰ ਲੱਗਣਾ ਸਾਰੇ, ਹੁਣ ਗੰਨੇ ਦੀ ਜਾਂ ਕੱਢ ਦੇਣੇ ਹੁਣ।
ਹਾਂ ਆਲੂ ਨੂੰ ਤਾਂ ਲੱਗਿਆ ਨਹੀਂ ਰੇ,
ਆਲੂ ਤਾਂ ਕਿਆ ਲੱਗੇ ਚੱਲ,
ਇਹਨਾਂ ਨੂੰ ਲੱਗਣਾ।
ਆਲੂ ਨਾਲ ਸਾਨੂੰ ਰੇਹ ਲਾਤਾ ਤਾ।
ਬਾਕੀ ਉਹ ਹਲੇ ਢੈਲਾ ਜਿਹੜਾ ਕਣਕ ਵਾਲਾ ਗੰਨਾ।
ਇਹਦੇ ਮੈਂ ਕਹਿੰਦਾ ਉਹ ਪੈਟਰੋਲ ਵਾਲਾ ਲਿਆ, ਉਹ ਇਹਦੇ ਪੀਸ ਬਣਾ ਲਓ ਜੇ ਨਹੀਂ ਵਿਕਦਾ ਉਹ।
ਇਹ ਮੈਂ ਕਿਆ ਕਰਿਆ ਜਾਊਗਾ?
ਉਹਦੇ ਲਿਆਉਣੇ ਠੇਕੇਦਾਰ ਤੇ।
ਅਭੀ ਆਪੇ ਵੱਢਦੀ ਹੈ।
ਪੀਸ ਬਣਾ ਕੇ ਘਰ ਨੂੰ ਲੈ ਜਾਓ ਇਹਦੇ।
ਮੈਂ ਟਰਾਲੇ ਛੱਡੀ ਇਹਨੂੰ।
ਟਰੈਲੀ ਛੱਡ ਲਓ।
ਹਨਾ ਸਾਰੇ ਇਦਾਂ ਹੀ।
ਹਾਂ, ਉਹ ਮੇਰੇ ਕੋਲ ਵੀ ਤੂੰ ਤੇ ਮੈਂ ਉਹਦੇ ਪੀਸ ਬਣਵਾ ਲਏ ਤੇ ਉਹ ਮੈਂ ਆਰੇ ਵਿੱਚ ਚਰਾ ਲਿਆ ਆ। ਜਾਂ ਹੁਣ ਨਹੀਂ ਉਹ ਵਿਕਦਾ, ਹੁਣ ਭੰਗ ਦੇ ਭਾੜੇ ਥੋੜੀ ਦੇਣਾ।
ਆਓ ਬਈ ਵੀ ਉਹ ਆਏ ਨਹੀਂ ਦੇਖਣ ਉਹ ਉਦੋਂ ਕਿਹਾ ਲੱਗਾ।
ਹਾਂ, ਉਹ ਬਾਈ ਗਿਰੀ ਹੋਈ ਚੀਜ਼ ਨੂੰ ਨਹੀਂ ਆਉਂਦੇ, ਖੜੀ ਨੂੰ ਆਉਂਦੇ ਆ। ਗਿਰੀ ਹੋਈ ਤਾਂ ਅਗਲੇ ਨੂੰ ਆਏ ਆ ਵੀ ਇਹ ਉਹ ਚ ਦਊਗਾ। ਆ ਚੱਲਦਾ ਅਰਸ਼ਵੀਰ, ਆ ਦਿਓ ਆ ਦੇ।
ਘਾਟਾ ਪਊਗਾ। ਹਾਂ, ਜੀਸੀਬੀ ਦੀ ਆਵਾਜ਼ ਉਹਦੀ ਹੋਵੇ।
ਹੈ ਜੇਸੀਬੀ ਦੀ ਆਵਾਜ਼ ਆ। ਪੈ ਗਿਆ ਉਹ ਤਾਂ ਇੱਥੇ ਮਾਂ ਥੋੜੀ ਹੋਵੇ ਮੈਂ ਕਿੱਲੇ ਦੇ ਕੱਟੇ ਆ ਹੋਣੀ ਗਿਆ।
ਉਧਰ ਦੇਖ ਕੇ ਆਈਏ, ਉਧਰ ਦੇਖ ਕੇ ਆਉਣੇ ਆ ਜਿਹੜਾ ਆਪਣਾ
ਚੱਲ ਬਾਈ ਪ੍ਰੋਜੈਕਟ ਇੱਕ ਹੋਰ ਆ,
ਪ੍ਰੋਜੈਕਟ। ਕਿਆ ਪ੍ਰੋਜੈਕਟ ਕਿਆ ਤਾਂ ਬਾਜਰਾ ਲੱਗਿਆ ਵਾ, ਬਾਜਰਾ ਏ।
ਬਾਜਰਾ
ਮੱਕੀ ਦੇਖਣੀ ਕਿਹੜੀ ਕਿਹੜੀ ਹੋ ਗਈ
ਮੱਕੀ ਤੇਰੀ ਉਹ ਵੀ ਦੇਖਣੀ ਆ ਭਾਈ ਪਨੀਰੀ।
ਪਨੀਰੀ।
ਸਭ ਤੋਂ ਪਹਿਲਾਂ ਤੁਸੀਂ ਬੀਜੀ ਤੇ ਗਏ ਨਹੀਂ ਮੁੜ ਕੇ ਹੈ।
ਚੱਲ ਦੇਖਦੇ ਅੱਜ ਪਨੀਰੀ ਵੀ।
ਹਾਂ ਚੱਲ ਬਾਈ,
ਆ ਜਾ ਦਲਵੀਰ। 1 1 2 3 4 5, ਪੰਜ ਕਿਆਰੇ ਖਾਲੀ ਕਰਤੇ ਤਾਂ।
ਅਸੀਂ ਤਾਂ ਇਹ ਤੇ ਕਿਆਰਾ ਲੈਣ, ਇੱਥੇ ਤਾਂ ਕੋਈ ਕਿਆਰਾ ਹੀ ਨਹੀਂ ਹੈ। ਆਹ ਤਾਂ ਬਾਈ ਮੈਨੂੰ ਲੱਗਦਾ ਚਾਚੇ ਨੇ ਵੱਢਣ ਲਾਇਆ ਪਿਆ, ਮੋਟਰਸਾਈਕਲ ਦੀ ਪੈੜ ਆ ਹੈ।
ਹਾਂ, ਪੱਕੀ ਗੱਲ ਆ। ਇਹਨਾਂ ਨੇ ਗਾਹਾਂ ਨੂੰ ਹੋਣ ਦੇਣਾ ਹੈਗਾ।
ਹਾਂ,
ਇਹ ਸਾਰਾ ਮੋਟਰ ਕੱਢਦੇ ਇਹ
ਇਹ ਸਾਰਾ ਮੋਟਰਸਾਈਕਲ ਚੱਲਦਾ।
ਨਸਾਂ ਕਰਦਾ ਉਹ ਚ ਤਾਂ।
ਹਾਂ, ਬਾਕੀ ਬੂਟੇ ਦੇਖ ਤੂੰ 110।
ਉਈਓ ਕਹੀ ਗਏ ਬਈ ਬਹੁਤ ਆ ਬਾਜਰਾ, ਬਹੁਤ ਆ, ਬਹੁਤ ਆ। ਆ ਮਹੀਨਾ ਵੀ ਨੀ ਲੱਗਿਆ ਖਤਮ ਹੋਣ ਨੂੰ।
ਗੱਗੇ ਡੈਡੀ ਤੇ ਕਹਿੰਦਾ ਮੈਂ ਸਾਰੀ ਉਹ ਬਰਸਾਤ ਕੱਢਣੀ, ਬਰਸਾਤ ਤਾਂ ਨੇੜੇ ਨਾ ਤੇੜੇ ਹਜੇ। ਮੀਂਹ ਇੱਕ ਨਹੀਂ ਪਿਆ, ਸਾਰੀ ਵੱਢਤੀ।
ਹੋਰ ਕਿਆ
ਕਹਿੰਦਾ ਉੱਚੇ ਖੇਤ ਆ, ਮੀਂਹ ਪਏ ਤੇ ਕਹਿੰਦਾ ਉੱਚੀ ਜਗ੍ਹਾ ਤੇ ਵੱਢ ਲਿਆ ਕਰਨੇ ਸੁੱਕ ਪੱਕੇ ਚ।
ਵਾਟਰ ਦੋ ਬੁੱਕ ਪਕੇ। ਉਹ ਬਾਜਰਾ ਹੈ ਠੀਕ ਆ, ਗਰੋਥ ਚ ਚੰਗਾ ਬਾਜਰਾ।
ਉਹ ਜਿਹੜੇ ਹਿਸਾਬ ਨਾਲ ਵਾਢੇ ਲੱਗੇ ਪਏ ਆ, ਉਹ ਹਿਸਾਬ ਨਾਲ ਨਹੀਂ ਠੀਕ ਹੈਗਾ।
ਚੱਲ ਹੁਣ ਤਾਂ ਪੈਣਾ ਹੀ ਪੈਣਾ। 1.5 ਕਿੱਲਾ ਬਾਜਰਾ ਦਾ ਦੇਖ ਲੈ, 1.5 ਕਿੱਲਾ। ਕਿਹੜੀਆਂ ਮੈਸਾਂ? ਚਾਰ ਮੈਸਾਂ ਇੱਥੇ ਹੀ ਮੁਕਾ ਦੇਣਾ ਇਹ।
ਮੁੱਕ ਗਿਆ ਬਸ।
ਹਾਂ, ਮੈਨੂੰ ਆਇਆ ਤਾਂ ਮੈਂ ਟਾਪ ਗੇਰੂੰਗਾ, ਪਰ ਕਿੱਥੇ।
ਚੀਜ਼ ਕੋਈ ਹੈ ਅੱਗੇ ਜਿਹੜੀ ਚੀਜ਼ ਨੂੰ ਵਾਢਾ ਲੱਗ ਗਿਆ ਖਤਮ ਆ।
ਹੂੰ ਖਤਮ ਆ।
ਜਿਆਦਾ ਮਰਜ਼ੀ ਤੂੰ ਦੇਖ ਲੈ। ਲਓ ਜੀ, ਆ ਗਈ ਬਾਈ
ਇਹ ਜੀ ਪਨੀਰੀ।
460 ਦੀ ਨਾ ਇਹ 460 ਦੀ ਨਾ ਇਹ 110 ਸੌਰੀ।
ਹੈ 110।
ਹਾਂ, ਉਹਦੇ ਉਹਦੀ ਖੁਰਾਕ ਕੋਲੇ ਰੱਖੀ ਹੋਈ ਹੈ।
ਹੂੰ, ਇਹ ਚੰਗੀ ਆ, ਠੀਕ ਆ।
ਹੈ ਪਨੀਰੀ ਬਹੁਤ ਵਧੀਆ ਹੈ।
ਮਤਲਬ ਕੀ ਸੀ, ਕਹਿੰਦਾ ਮੈਂ ਪਾਣੀ ਭਰ ਕੇ ਬਾਹ ਕੱਢਦਾ, ਡੈਡੀ ਕਹਿੰਦਾ ਮੈਂ ਭਾ ਕੇ ਰੱਖਦਾ। ਹੁਣ ਦੱਸੋ ਵੀ ਕਿਆ ਕਿਹਦੀ ਗੱਲ ਮੰਨੀਏ? ਪਨੀਰੀਆਂ ਦੋਹਾਂ ਦੀ ਵਧੀਆ।
ਲੈ ਇਹ ਤਾਂ ਅੱਜ ਲਾ ਦੇ ਜਿਹੇ।
ਉਹ ਕਹਿੰਦਾ ਪਨੀਰੀਆਂ ਦੋਹਾਂ ਦੀ ਘੈਂਟ ਆ।
ਇਹ ਲੈ ਐ ਚਾਚਾ ਕੀ ਕਰਦਾ, ਹੱਥ ਪੈਣਾ ਚਾਹੀਦਾ।
ਹੱਥ ਉੱਪਰ ਚਲੇ ਗਈ ਤੂੰ।
ਹੱਥ ਵੀ ਰਾਹ ਛੱਡ ਗਈ।
ਉਹ ਕਿਹਦੀ ਗੱਲ ਮੰਨੀ ਐ?
ਇਹ ਬਾਈ ਤੇ ਤਜਰਬਾ ਆਪਣੀ ਜਗ੍ਹਾ
ਆਦੇ ਉਹਨੇ ਪਾਣੀ ਪਾਇਆ ਵਾ, ਹਲੀ ਵੀ ਖੜਾ ਪਾਣੀ।
ਮੈਂ ਕਿਹੜਾ ਤਜਰਬਾ ਆਪਣੀ ਜਗ੍ਹਾ ਏ, ਲੋਟਾ ਹੀ ਆਪਣੀ ਜਗ੍ਹਾ ਏ। ਇਹ ਦੋ ਆ, ਇਹ ਦੋ ਤਜਰਬੇ ਆ।
ਹਾਂ, ਹੁਣ ਇੱਕ ਬੰਦਾ ਕਹਿੰਦਾ ਬਈ, ਕਹਿੰਦਾ ਪਾਣੀ ਕੱਢ ਦੋ ਨਾਲ ਲੱਪਾ ਕੇ।
ਹਾਂ।
ਇੱਕ ਬੰਦਾ ਕਹਿੰਦਾ ਸੀ ਬਈ ਪਾਣੀ ਖੜਾ ਕੇ ਰੱਖੋ ਵਿੱਚ ਤੇ। ਪਨੀਰੀਆਂ ਦੋਹਾਂ ਦੀ ਵਧੀਆ।
ਤੁਸੀਂ ਐਂ ਦੇਖ ਲਓ, ਕਿਸੇ ਪਾਸੇ ਨੂੰ ਤੁਹਾਨੂੰ ਦਿਖਦਾ ਕੱਢਿਆ ਪਿਆ ਪਾਣੀ? ਚਾਚੇ ਨੇ ਜਿੰਨੀ ਜਗ੍ਹਾ ਬੀਜੀ ਵੀ ਉਨੀ ਜਗ੍ਹਾ ਗਾਹਾਂ ਗਿੱਲੀ ਕਰੀ ਹੋਈ।
ਪਾਣੀ ਤਾਂ ਕੱਢਿਆ ਭਲਾ ਮੈਨੂੰ ਹਾਂ।
ਫੇਰ ਇੰਨੀ ਕੁ ਜਗ੍ਹਾ ਤੇ ਨਿਕਲਣਾ ਪਾਣੀ।
ਇਹ ਮੈਂ ਤਾਂ ਓਵਰਲੋਡ ਹੋਇਆ ਵਾ।
ਉਹ ਤਾਂ ਸਲਾਬ ਜੀ ਆਈ ਜਾਂਦੀ ਆ, ਰੋਜ਼ ਰੋਜ਼ ਪਾਣੀ ਲਾਈ ਜਾਣਾ ਨਾ, ਸਲਾਬ ਆ ਜਾਂਦੀ ਵੱਟ ਨੂੰ, ਉਹ ਨਿਕਲੀ ਜਾਂਦੀ ਇੱਧਰ।
ਪਾਣੀ ਖੜਾ ਵਿੱਚ ਆ ਦੇ।
ਵੱਢਿਆ ਹੋਇਆ ਪਾਣੀ ਤਾਂ ਖਾਈ ਦੂਰ ਤੱਕ ਚਲੇ ਜਾਂਦਾ। ਉਹ ਕਿਤੇ ਐਡੀ ਜਗ੍ਹਾ ਦਾ ਪਾਣੀ ਇੰਨੀ ਕੁ ਚ ਨਿਕਲ ਸੁੱਕ ਗਿਆ। ਜਮਾਂ ਹੀ ਰਾਜਸਥਾਨੀ ਆ।
ਮੱਕੀ ਦੇਖ ਲੈ ਭਾਈ, ਮੱਕੀ ਤਾਂ ਹੋ ਗਈ ਵੱਢਣ ਜੋਗੀ।
ਮੱਕੀ ਹੋ ਗਈ ਉੱਧਰ।
ਨਹੀਂ, 1.5 ਕਿੱਲਾ ਬਾਜਰੇ ਦਾ।
ਹਾਂ, ਸਿਰ ਖੁਰਚਣ ਦੀ ਵਿਹਲ ਨਹੀਂ ਹੈ।
ਅੱਧਾ ਕਿੱਲਾ ਆਹ ਮੱਕੀ ਦਾ, ਮੈਸਾਂ ਹੈਗੀਆਂ ਚਾਰ।
ਉਹਦੇ ਅੱਗੇ ਜਿੱਥੇ ਗਾਰਾ ਲਾਇਆ ਤਾ ਤੂੜੀ ਦਾ, ਉੱਥੇ ਡਾਊਨ ਆ।
ਹਾਂ। ਡਾਊਨ ਰਹਿ ਗਈ, ਉੱਥੇ ਕਿਆ ਚੱਕਰ ਹੈ?
ਉਹ ਤੂੜੀ ਵਿੱਚ ਹੋ ਜਾਂਦੀ ਆ ਨਾ, ਰੂਟਾਮੀਟਰ ਨਾਲ ਬੀਜੀ ਤੁਸੀਂ। ਨਾ ਉਹ ਬਹੁਤੀ ਹਵਾ ਜੀ ਪੈ ਗਈ ਉਹ ਚ।
ਉਹ ਬਸ ਠੀਕ ਆ, ਠੀਕ ਆ।
ਜਦ ਰੂਟਾਮੀਟਰ ਨਾਲ ਹਵਾ ਜੀ ਪੈ ਗਈ।
ਅੱਜ ਤਰੀਕ ਕਿੰਨੀ ਹੈ? 2 ਹੋ ਗਈ।
ਅੱਜ ਹੋ ਗਈ 2, 2 ਕਾਹਨੂੰ, 2 ਵੀ ਗਈ।
ਉਹ ਦੋ
ਤਿੰਨੇ ਰੱਖ ਦੋ ਹੁਣ।
ਮੱਕੀ ਵੀ ਤਿਆਰੀ ਵੱਢਣ ਦੀ ਕਰੀਏ ਮੱਕੀ ਦੀ।
21 ਤਰੀਕ ਵੈਲਿਡਿਟੀ ਹੈ ਇਹਦੀ।
21 ਤਾਂ ਪਹਿਲਾਂ ਲਾਉਣੀ ਆ, 21 ਤੇ ਪਹਿਲਾਂ ਲਾਉਣੀ ਆ।
ਫਿਰ ਤਾਂ ਸਾਨੂੰ ਮੌਕਾ ਮਿਲੂਗਾ ਮੈਨੂੰ ਲੱਗਦਾ ਉਰੇ। ਹਾਂ। ਫਿਰ ਤਾਂ ਮੌਕਾ ਮਿਲ ਜਾਣਾ ਉਰੇ। ਚੱਲ ਤਾਂ ਮੇਰੇ ਬਥੇਰੇ ਹੋ ਜਾਣੇ, ਮੈਂ ਜਰੀ ਬੀਜੀ ਹੋਈ ਆ। ਜਦ ਨਾ ਕੱਖ ਬਦਲਦੇ ਆ, ਜਦੇ ਕੱਖ ਮੁੱਕਦੇ ਆ।
ਆਹੋ। ਇਹ ਤਾਂ ਯਾਰ 25 ਦਿਨ ਦੀ ਤਿਆਰ ਹੋ ਜਾਣੀ, ਤਿਆਰ ਹੈ ਪਨੀਰੀ।
ਹਾਂ।
ਹਨਾ?
ਤਿਆਰ ਨੂੰ ਇਹਨੂੰ ਅੱਜ ਲਾ ਦੇ ਚਾਹੇ ਹੱਥ।
ਉਹ ਵੀ 25 ਦਿਨ ਦੀ ਲਾਉਣੀ ਆ।
ਬਈ ਖੁਰਾਕ ਜ਼ਿਆਦਾ ਇਹਦੀ।
ਤੇਰੀ ਫਿਰ ਜੇ 25 ਦਿਨ ਦੀ, ਫਿਰ 16 ਦੇ ਬਾਅਦ ਲੱਗਣੀ, 17, 18 ਨੂੰ ਲੱਗ ਜਾਣੀ ਆ।
18 ਨੂੰ ਹੁੰਦੇ ਆ ਇਹਦੇ 25 ਦਿਨ। 18 ਨੂੰ ਹੁੰਦੇ?
ਹਾਂ।
18 ਨੂੰ ਹੁੰਦੇ ਆ। 18, ਉਹ ਨਾ, 18 30 ਦਿਨ ਹੋ ਜਾਣੇ।
18 ਨੂੰ 30 ਹੋ ਜਾਣੇ ਭਾਈ।
ਹਾਂ।
ਪੱਕੀ ਗੱਲ।
ਉਹ 15, 15 ਨੂੰ ਲਾ ਦਿਓ।
15 ਨੂੰ ਬਸ ਜਿੱਦਣ ਟਾਈਮ ਦਿੱਤਾ ਵਾ, ਉਦਣ ਪਾਣੀ ਛੱਡ ਕੇ ਲਾ ਦੇਣੀ ਇਹ।
ਆਹ ਡੋਜ਼ ਰੱਖੀ ਵੀ ਕੋਲ ਹੈ ਕਿ
ਕਿੱਲਾ ਡੇਢ, 1.5 ਕਿੱਲਾ ਹਾਏ, 1 ਕਿੱਲਾ ਹਾਏ। 2.5 ਕਿੱਲੇ ਆ ਬਸ ਜੀਰੀ ਦੇ। ਕਿਆ ਹੈ?
ਪਤਾ ਨਹੀਂ।
ਦਵਾਈ ਵੀ ਹੋਣੀ ਵੀ ਬਾਬਾ ਦੂਰ ਰਹਿ।
ਕੱਖ ਦੀ ਆ ਓਏ।
ਕੱਖ ਦੀ ਆ। ਆਹ ਗੰਨਾ ਖੜਾ ਧਿੰਦੇ ਵਾਲਾ। ਬਾਕੀ ਭਾਈ।
ਇਹ ਦੋ ਫਸਲਾਂ ਲੱਤੀਆਂ ਹੋਈਆਂ।
ਤਿੰਨ।
ਆਹੋ ਭਾਈ।
ਫਸਲਾਂ ਖਾਸੀਆਂ।
ਪਪੂਲਰ ਦੇਖ ਲਾ, ਪਪੂਲਰ ਚੰਗਾ ਦਿੰਦੇ ਦਾ।
ਹੈਂ?
ਪਪੂਲਰ ਵਧੀਆ ਮੈਂ ਦਿੰਦੇ ਦਾ।
ਪਪੂਲਰ ਦੇ ਲਾ ਕਿਆ ਸਾਰੀ ਕੁਆਲਿਟੀ ਆ।
ਪੋਪੂਲਰ। ਹੂੰ।
ਇਹ ਜਿੱਦਣ ਮੰਨ ਲਾ ਵੀ ਵੇਚਣੇ ਆ ਅਸੀਂ ਹੁਣ, ਇਹ ਖੜਨੇ ਨਹੀਂ ਹੈ ਇਹ।
ਹਾਂ। ਹਾਂ।
ਜਿਹੜਾ ਹੋਰ ਕਈ ਫਸ ਜਾਂਦੇ ਆ ਸੌਦੇ।
ਹਾਂ।
ਬਈ ਨਾ ਜੀ ਨਾ, ਇੰਨੇ ਇੰਨੇ ਇਹ ਨਹੀਂ ਖੜਨੇ ਹੈ।
ਇਹ ਨਹੀਂ ਖੜਨੇ।
ਇਹ ਸਾਫ ਤਾਂ ਪਏ ਆ, ਦੇ ਤਾਂ ਸੀ ਜਿਕਣਾ।
ਬਾਕੀ ਯਾਰ ਬੰਦੇ ਪਰ ਵੀ ਹੁੰਦਾ ਵੀ ਖੜਨ ਦੇਣੇ ਕਿ ਨਹੀਂ। ਜਿੰਨੇ ਮਰਜ਼ੀ ਪੈਸੇ, ਜਿੰਨੇ ਮਰਜ਼ੀ ਪੈਸੇ ਮੰਗੀ ਜਾਏ ਤਾਂ ਜਾਂ ਚੀਜ਼ ਜਾਇਜ਼ ਆ, ਉਹ ਜਾਇਜ਼ ਆ।
ਹਾਂ, ਉਹਨੇ ਕਿਤੇ ਖੜ ਦੇਣੇ ਆ। ਹਾਂ, ਆਹੋ ਜਿਆਦਾ ਯਾਰ, ਹੁਣ ਤੇਰੀ ਰੂਹ ਨਹੀਂ ਹੈ ਵੇਚਣੇ ਦੀ, ਫਿਰ ਤਾਂ ਵਧੀ ਜਾਣਾ ਘਟੀ ਜਾਣਾ।
ਹਾਂ, ਜਾਇਜ਼ ਆ, ਜਾਇਜ਼ ਆ। ਜੇ ਜੀ ਜਿੱਥੇ ਤੈਨੂੰ ਲੱਗਦਾ ਵੀ ਜਾਇਜ਼ ਆ ਭਾਈ, ਉੱਥੇ ਕੱਢ ਦੇ ਉਹਦੇ।
ਹਾਂ ਹਾਂ ਹਾਂ, ਉਹ ਨਾਲੇ ਤਾਂ ਆਏ ਆ, ਤੂੰ ਅੱਗੇ ਐਂ ਦੇਖ ਲਾ ਵੀ ਜਿੱਕਣਾ ਇੱਟਾਂ ਸੈਂਚਰ ਨਹੀਂ ਬਣਾਏ ਕਰਦੇ ਉੱਕਣਾ ਏ। ਕੋਈ ਆਏ ਨਹੀਂ ਹੈਗਾ ਬਈ ਕੋਈ ਆਏ ਵੀ ਬੇਸੁਰਾ ਜਾਂ ਬਾਹਰ ਦਾ ਪ੍ਰੋਪਰ ਹੈ, ਜਿਹਾ ਜਿਹਾ ਬੂਟਾ ਬਾਹਰ ਆ ਉਹੀ ਜਿਹੇ ਉਹ ਗੱਭੇ ਆ,
ਹੂੰ। ਪ੍ਰੋਪਰ ਐਨ ਲਾਈਨ ਚ। ਹੂੰ, ਪੱਕੀ ਗੱਲ ਆ ਜੀ।
ਹਨਾ।
ਹੂੰ।
110 ਨੰਬਰ ਆ ਇਹ। ਲਾਈਆਂ ਤਾਂ ਅਸੀਂ ਵੀ ਨਾਲੇ ਦੀਆਂ, ਸਾਡਾ ਪਤਾ ਨੀ ਕਿਹਾ ਬਣ ਗਿਆ। ਆਹ ਦੇਖ ਲੈ ਅੱਗੇ, ਆਹ ਲਾਈਨ ਹੀ ਕੌਟ ਲਾਈ ਵੀ ਇਹਨੇ।
ਉਹ ਰੇਰੂ ਸਾਰਾ ਪਾ ਗਿਆ ਨਾ ਉਹ, ਜਿੰਨਾ ਕਰਾ ਪਿਆ ਸਾਰਾ ਸਮਾਨ ਪਾ ਗਿਆ ਉਹ।
ਹਾਂ ਦੇਖ, ਆਹ ਲਾਈਨ ਹਜੇ ਤਕੜੀ ਆ ਇਹਦੇ ਨਾਲੋਂ, ਇਹ ਕੱਲੀ ਆ, ਹਨਾ।
ਹਾਂ, ਕੱਲੀ ਆ। ਰੰਗ ਦਾ ਹੱਦਾ, ਰੰਗ ਐਨ ਸ਼ਾਹ ਕਾਲਾ ਰੰਗ ਇਹਦਾ,
ਬਾਕੀ ਬਾਈ ਜਿਹੜਾ ਉਹਦੇ ਗਡਾਊਨ 'ਚ ਸਮਾਨ ਪਿਆ ਤਾ ਸਾਰੇ ਚੱਕ ਕੇ ਪਾ ਗਿਆ ਉਹ
ਸਾਰਾ ਪਾ ਗਿਆ ਉਹ। ਨਹੀਂ ਕਹਿੰਦਾ ਰੰਗ ਹਰਾ, ਇਹ ਹੈ ਕਾਲਾ ਰੰਗ ਹੋਇਆ ਪੱਤਿਆਂ ਦੇ ਸੀ, ਕਿਸੇ ਦਾ ਰੰਗ ਕਾਲਾ ਐਨ।
ਕਾਲਾ। ਹੂੰ ਹੂੰ
ਇੱਥੇ ਪਤਾ ਵੀ ਸਮਾਨ ਤਕੜਾ ਪਿਆ ਵਾ ਇਹ ਚ।
ਹਾਂ ਵੀ ਡੋਜ਼ ਪੂਰੀ ਆਈ ਹੋਈ ਇਹਨੂੰ।
ਹਾਂ ਵੀ ਇਹ ਖੁਰਾਕ ਤਕੜੀ ਇਹਦੀ।
ਇਹਦਾ 3 ਸਾਲ ਹੋ ਗਏ ਨਾ, ਇਹ 4 ਸਾਲ ਕੱਢਦੇ ਨਹੀਂ ਹੈ।
ਨਾ, ਤੀਜਾ ਸਾਲ ਆ ਇਹ।
4 ਸਾਲ ਦੇ ਕੱਢਦੇ ਨਹੀਂ ਹੈ ਪੂਰੇ, ਜਿਹੜਾ ਵੀ ਪੰਜਵਾਂ ਲੱਗ ਗਿਆ ਨਹੀਂ ਹੁਣ।
ਹਾਂ, ਦੋ ਸਾਲ ਪੂਰੇ, ਤੀਜਾ ਚੱਲਦਾ ਇਹਨੂੰ।
ਭਾਈ ਇਹ ਜਿਹੜੀ ਅਸਲੀ ਗਰੋਥ ਹੈ ਬਰਸਾਤ ਚ ਕਰਦੇ ਆ, ਬਰਸਾਤ ਤਾਂ ਜੀ ਆਉਣੀ ਹੈ ਮੂਹਰੇ।
ਹਾਂ, ਬਰਸਾਤ ਆਉਣੀ ਹਲੇ, ਫੇਰ ਇਹਨੂੰ ਪਹਿਲੀ ਖੁਰਾਕ ਇਹਨੂੰ ਫਿਰ
ਹਾਂ, ਬਰਸਾਤ ਚ ਵੱਧਦੇ ਆ ਇਹ। ਹਾਂ, ਬਰਸਾਤ ਚ ਤਾਂ ਐਂ ਲੱਗਣ ਲੱਗ ਜਾਣੇ ਵੀ ਪਟਾ ਦੋ, ਦੇਖ ਲਈ ਤੂੰ।
ਚੱਲੂ ਕੰਮ। ਹੂੰ
ਹਜੇ ਤਾਂ ਇਹ ਸਿਆਲ ਵਾਲਾ ਇਹ ਬੂਟਾ, ਇਹ ਜਿਹੜਾ ਕਹਿੰਦੇ ਆ ਵੀ ਸਾਲ ਦਾ ਹੋ ਗਿਆ, ਹਜੇ ਸਾਲ ਵਾਲੀ ਇਹਨੂੰ ਲੱਗੀ ਨਹੀਂ ਖੁਰਾਕ।
ਹੂੰ।
ਬਰਸਾਤ ਚ ਲੱਗਣਾ ਜੋ ਲੱਗਣਾ ਇਹਨੂੰ। ਹਜੇ ਤਾਂ ਮੀਂਹ ਨਹੀਂ ਪਏ ਸਿਆਲ ਦੇ, ਸਿਆਲ ਦਾ ਕਿਹੜਾ ਮੀਂਹ ਪਿਆ ਦੱਸੀ ਤਾਂ ਮੈਨੂੰ ਫੇਰ।
ਉਹਦਾ ਕੋਈ ਵੀ ਨਹੀਂ ਪਿਆ, ਇੱਕ ਦਿਨ ਮੀਂਹ ਪਿਆ, ਉਹ ਵੀ ਵਿਚਾਰਾ ਅੱਧ ਅੱਧ ਜਿਹਾ ਪਿਆ।
ਮੈਂ ਟੀਨਾਂ ਪਾਈਆਂ ਤੀਆਂ ਫਰਵਰੀ ਚ, ਹੈਂ, ਮੀਂਹ ਪਏ ਆ ਇੱਕ ਦੋ ਪਏ ਆ, ਪਰ ਉਹ ਆਏ ਨਹੀਂ ਪਏ ਹੈਗੇ ਬਈ ਢਾਲ ਦੇਖ ਸਕੀਏ ਵਿਹੜੇ ਦੀ ਕਿੱਧਰ ਨੂੰ। ਉਹ ਇੱਟਾਂ ਨਹੀਂ ਸੋਕ ਲਿਆ ਪਾਣੀ, ਪਏ ਹੈਗੇ ਆ ਮੀਂਹ ਤਾਂ ਵਿਹੜੇ ਚੋਂ ਪਾਣੀ ਬਾਹਰ ਗਿਆ ਹੀ ਨਹੀਂ।
ਅੱਛਾ, ਹਾਲੇ ਤਾਂ ਢਾਲ ਨਹੀਂ ਦੇਖੀ ਤਾਂ ਹਲੇ।
ਉਹ ਕਾਹਦੇ ਪਏ ਹੈਗੇ ਆ ਮੀਂਹ, ਜਾਂ ਹੈਣ ਜੀ ਪਈ ਤੀ ਇੱਕ ਵਾਰ, ਜਾਂ ਪਏ ਹੈਗੇ ਆ, ਉਹ ਇੱਟਾਂ ਦੀ ਇੱਟਾਂ ਨੇ ਉੱਥੇ ਪੀ ਲਿਆ।
ਹੂੰ।
ਇੰਨਾ ਨਹੀਂ ਹੈ ਬਈ ਵਿਹੜੇ ਦੇ ਬਾਹਰ ਜਾਣੇ ਵਾਲਾ ਪਾਣੀ ਨਹੀਂ ਹੋ ਤੱਕ ਚੱਲਿਆ।
ਹੁਣ ਤਾਂ ਯਾਰ ਬੁਰਾ ਹਾਲ ਹੋਇਆ ਵਾ ਉੱਥੇ, ਜਿੱਥੇ ਅੱਜ ਮੈਚ ਖੇਡਦੇ ਤੇ ਉਹਦਾ ਘਾਹ ਵੀ ਖਤਮ ਹੋਇਆ ਗਰਾਊਂਡ ਸਾਰਾ, ਪਾਣੀ ਮੰਗਦੇ ਸਾਰੇ।
ਹੂੰ ਹੂੰ ਹੋਣਾ ਹੀ ਆ ਬਾਈ ਯਾਰ, ਪਾਣੀ ਨਾਲੇ ਸਭ ਕੁਛ।
ਪਾਣੀ ਹੋਊਗਾ ਤਾਂ ਘਾਹ ਹੋਊਗਾ।
ਹਾਂ, ਤਾਂ ਘਾਹ ਹੋਊਗਾ।
ਉੱਥੇ ਕਿਹੜੇ ਪਾਣੀ ਛਿੜਕਣਾ, ਪਤਾ ਰੱਬ ਨੇ ਲਾਉਣਾ ਹੁਣ ਤਾਂ।
ਉੱਥੇ ਤਾਂ ਰੱਬ ਨੇ ਲਾਉਣਾ।
ਉਹ ਦਰਖਤ ਕਿੰਨੇ ਦਰਖਤ ਖੜੇ ਦੇਖ ਲਾ ਉੱਥੇ, ਹੁਣ ਸਭ ਨੂੰ ਪਾਣੀ ਮੰਗਦੇ ਆ।
ਮੈਂ ਤਾਂ ਦੱਸਿਆ ਨਹੀਂ ਹੈਗਾ, ਜੇ 10 ਤਰੀਕ ਨੂੰ ਕਹਿੰਦੇ ਮੀਂਹ, 10 ਵਾਲਾ ਮੀਂਹ ਨਾ ਪਿਆ, ਨਦੀ ਨਦੀ ਨੇ ਸੁੱਕ ਜਾਣਾ।
ਕੀ ਗੱਲ।
ਹੋ ਤੇ ਕਹਿੰਦਾ ਹੈ ਥੱਲੇ ਰੇਤਾ ਏ, ਬਾਕੀ ਰੇਤੇ ਨੇ ਤਪਣਾ ਦੁਪਹਿਰੇ ਨੂੰ।
ਹਾਂ ਹਾਂ, ਰੇਤਾ ਤਾਂ ਤਪਣਾ ਬਹੁਤ।
ਹਾਂ,
ਪਾਣੀ ਇਹ ਬਾਈ ਰੱਬਾ ਸੁਣ ਲੈ ਹੁਣ, ਮੀਂਹ ਪਾ ਦੇ।
ਇਹ ਵੀ ਹੁਣ ਥੱਲੇ ਤੇ ਕਿੱਥੇ ਤੱਕ ਖਿੱਚੀ ਜਾਊਂਗਾ, ਥੱਲੇ ਹੈ ਹੀ ਨਹੀਂ ਕੁਛ ਹੁਣ।
ਹੂੰ।
ਆਪੇ ਸੁੱਕਣ ਲੱਗ ਜਾਣਾ, ਇਹਨੂੰ ਖੁਰਾਕ ਨਹੀਂ ਮਿਲਣੀ। ਪਾਣੀ ਮਿਲੀ ਜਾਵੇ ਬੂਟਾ ਕਿਤੇ ਨਹੀਂ ਜਾਂਦਾ, ਜਿੱਥੇ ਮਰਜ਼ੀ ਲਾ ਦੇ ਉਹਨੂੰ ਤੂੰ।
ਮੀਂਹ, ਹਾਂ, ਮੀਂਹ ਵੀ ਹੁਣ ਐ ਨਹੀਂ ਚਾਹੀਦਾ, ਮੀਂਹ ਚਾਹੀਦਾ ਪੂਰਾ ਠੋਕ ਕਹਿੰਦੇ ਇਹਨੂੰ ਵੀ ਪਾਣੀ ਚ ਐਂ ਪੂਰਾ ਚੱਲੇ ਪਤਾ ਨਾਲੇ
ਹੂੰ ਹਾਂ, ਹੁਣ ਨਹਿਰਾਂ ਪਰ ਆ, ਐਡੇ ਐਡੇ ਕਾਹਤੇ ਹੋਏ ਪਏ ਹੁੰਦੇ ਆ।
ਪਾਣੀ ਮਿਲ ਜਾਂਦਾ ਉਹਨੂੰ, ਛੇਤੀ ਮਿਲ ਜਾਂਦਾ, ਆਸਾਨ ਪਾਣੀ ਮਿਲਦਾ ਉਹਨੂੰ, ਠੰਡਾ ਪਾਣੀ।
ਹਾਂ, ਉਹਨਾਂ ਨੂੰ ਪਟਾਉਂਦੇ ਹੈ ਨਹੀਂ ਐਡੇ ਐਡੇ। ਹਾਂ, ਠੰਡਾ ਪਾਣੀ ਨਾਲੇ ਇਹ ਚੀਜ਼ ਦਾ ਬਹੁਤ ਫਰਕ ਆ। ਹੁਣ ਜਿਹੜੇ ਅੱਗੇ ਜਿਹੜੀਆਂ ਜ਼ਮੀਨਾਂ ਨੂੰ ਨਹਿਰੀ ਪਾਣੀ ਲੱਗਦਾ ਏ, ਉੱਥੇ ਜੀਰੀ ਦਾ ਦੇਖੀ ਆਟੋਮੈਟਿਕ ਝਾੜ ਵੱਧ ਹੋਊਗਾ।
ਫਰਕ ਹੋਊਗਾ, ਹਾਂ ਬਹੁਤ ਫਰਕ ਹੁੰਦਾ।
ਆਪਣੇ ਤਾਂ ਸੋਰਾ ਏ, ਦੂਏ ਦਿਨ ਧਰਤੀ ਬਹਿ ਦਿਖਦਾ ਵੀ ਆ ਸੋਰਾ ਫਿਰਦਾ।
ਕੀ ਗੱਲ ਆ, ਠੰਡਾ ਪਾਣੀ ਨਹਿਰ ਨਾਲੇ, ਨਹਿਰ ਦੇ ਪਾਣੀ ਦੀ ਫਰਕ ਹੁੰਦਾ।
ਉੱਥੇ ਠੰਡਾ ਪਾਣੀ, ਠੰਡਾ ਠਾਰ। ਹੂੰ ਹਾਂ,
ਪਾਣਾ ਬਾਅਦ ਪਾਣਾ ਚ ਆਉਂਦਾ ਪਾਣੀ ਉਹ।
ਸਾਡੇ ਹੈ ਤਾਂ ਸਾਰਾ ਕੁਛ ਆਲੇ ਦੁਆਲੇ, ਪਰ ਸਾਡੀ ਰੇਂਜ 'ਚ ਨਹੀਂ ਹੈ।
ਸਾਡੇ ਸੂਆ ਨਹੀਂ ਹੈਗਾ ਬਾਈ।
ਇਹ ਰੇਂਜ ਸਾਡੀ ਚ ਉਦੋਂ ਹੀ ਹੁੰਦਾ ਬਈ ਜਦੋਂ ਨਦੀ ਟੁੱਟਦੀ ਆ।
ਹਾਂ ਨਾ, ਆਪਣੇ ਸੂਆ ਚਾਹੀਦਾ ਵੀ ਯਾਰ, ਇੱਕ ਹੁਣ ਆਪਣੇ ਪਾਣੀ ਆ ਚਾਰੇ ਪਾਸੇ ਵੀ।
ਜਿੱਥੇ ਯਾਰ ਪਹਿਲਾਂ ਹੁੰਦਾ ਹੀ ਤਾਂ, ਤਾਂ ਹੀ ਕਹਿੰਦੇ ਆ ਸੂਏ ਪਾਰ।
ਹਾਂ ਹਾਂ ਹਾਂ,
ਉਹ ਵੀ ਸੂਏ ਪਾਰ ਆ, ਇੱਥੇ ਜਿਹਨੂੰ ਹੁੰਦਾ ਤਾਂ ਕਹਿੰਦੇ ਐ ਵਿੱਚ ਨੂੰ ਜਾਂਦਾ ਤਾਂ ਜਾਂ ਉੱਥੇ ਤੇ ਆਏ ਸੂਏ ਪਾਰ, ਤਾਂ ਹੀ ਕਹਿੰਦੇ ਤੇ।
ਜੇ ਉਰੇ ਸੂਆ ਨਿਕਲ ਗਿਆ ਮੰਨ ਲਾ ਵੀ ਮਾਰਾ ਸਾਰਾ ਪਾਣੀ ਲੱਗਣਾ ਫਿਰ ਤਾਂ।
ਹਾਂ, ਇੱਧਰ ਹੀ ਪਾਣੀ
ਉੱਧਰ ਹੀ ਪਾਣੀ, ਇੱਧਰ ਹੀ ਪਾਣੀ, ਸਭ ਨੂੰ ਖੇਤਾਂ ਪਾਣੀ ਲੱਗ ਜਾਣਾ।
ਹੋਰ
ਬਹੁਤ ਪਾਣੀ ਹੁੰਦਾ, ਐਡੀ ਖਾਲਾਂ ਹੁੰਦੀਆਂ, ਮਿੰਟਾਂ ਮਿੰਟਾਂ ਦੇ ਕੀਲੇ ਭਰਦੇ ਆ।
ਤਾਂ ਹੀ ਕਹਿੰਦੇ ਸੂਏ ਪਾਰ। ਹੋਰ ਮੋਗੇ ਹੁੰਨੇ ਉਹਦਾ ਯਾਰ 9-9 10-10 ਇੰਚੀ ਵੇਖ ਲਾ।
ਹਾਂ ਹੋਰ ਕਿਆ ਚਾਹੀਦਾ ਇਦਾਂ ਸਿਸਟਮ।
ਹਾਂ, ਭਰ ਭਰ ਕੇ ਹੀ ਜਾਣਾ ਹੁਣ।
ਕਹਿੰਦੇ ਕਹਿੰਦੇ ਐਮਐਲਏ ਸਾਹਿਬ ਨੂੰ
ਐਮਐਲਏ ਨੂੰ ਕਹਿ, ਐਮਐਲਏ ਪਹਿਲਾਂ ਹੀ ਤੂੰ ਐਡੀ ਗੱਲ ਰੱਖ ਦੂ ਤੇ ਮੂਹਰੇ, ਕੋਈ ਛੋਟੀ ਮੋਟੀ ਕੰਮ ਕਰਾ ਲਓ ਤੇ ਨਹਿਰੀ ਪਾਣੀ। ਉਹਨੇ ਪਹਿਲਾਂ ਪੁੱਛਣਾ ਵੀ ਕਿੱਧਰ ਨੂੰ ਕਿੱਧਰ ਨੂੰ ਪਾਉਣਾ, ਦੱਸ ਤਾਂ ਸਹੀ ਵੀ ਤੇਰਾ ਪਿੰਡ ਕਿਹੜਾ,
ਕਹਿਣਾ ਤੇਰਾ ਪਿੰਡ ਕਿਹੜਾ?
ਤੇਰਾ ਪਿੰਡ ਕਿਹੜਾ।
ਮਾਲਾ। ਮਾਲਾ ਯਾਰ ਮੇਰੇ ਤਾਂ ਨਹੀਂ ਪੈਂਦਾ ਮਾਲਾ ਯਾਰ, ਵੀ ਦੇਖ ਲਓ।
ਹਾਂ ਹਾਂ ਹਾਂ, ਉਹ ਬਸ ਅੱਗੇ
ਕੀ ਕਰੀਏ ਬਾਈ,
ਸਭ ਆਪਣੇ ਘਰ ਨੂੰ ਸਿਆਣੇ ਹੋਏ ਪਏ।
ਹੁਣ ਤਾਂ ਬਾਈ ਰੱਬ ਨੂੰ ਇੱਕ ਅਰਦਾਸ ਆ ਬਾਈ, ਮੀਂਹ ਪਾ ਬਾਈ ਛੇਤੀ ਦੇ, ਮਾੜਾ ਮੌਸਮ ਸੈੱਟ ਹੋਵੇ। ਮੈਂ ਕਹਿੰਦਾ ਇਹ ਜਿਹੜੇ ਆਹ ਹੇਠਾਂ ਗਿਰੇ ਪਏ ਬੁੱਲਰ, ਇਹ ਵੀ ਚੱਲ ਪੈਣੇ।
ਹੋਰ ਪਾਣੀ ਤਾਂ ਸੁੱਕਣ ਨਹੀਂ ਦਿੰਦਾ ਤੇਰਾ ਡੈਡੀ।
ਪਾਣੀ ਤਾਂ ਮਾਂ ਮੰਗਦੇ ਇਹ ਤਾਂ ਹੁਣ ਬਾਈ।
ਪਾਣੀ ਆ ਜਿਹੜੇ ਬਾਜਰਾ ਏ ਬੂਟੇ ਆ, ਦੂਏ ਦਿਨ ਖੇਤ ਨੂੰ ਖੁਸ਼ਕ ਕਰ ਦਿੰਦਾ।
ਆ ਬਾਜਰਾ ਵੀ ਤਾਂ ਹੀ ਹੋ ਗਿਆ ਇਹਨਾਂ, ਜੇ ਪਾਣੀ ਲੱਗਦਾ ਰਿਹਾ ਟਾਈਮ ਨਾਲ
ਹਾਂ, ਦੂਏ ਦਿਨ ਖੁਸ਼ਕ ਹੋ ਜਾਂਦਾ, ਤਾਂ ਹੀ ਇਹ ਖੁਸ਼ ਆ ਵਿੱਚ ਬੂਟੇ।
ਵੀ ਜੇ ਤਾਂ ਇਹ ਬੂਟੇ ਖੁਸ਼ ਆ।
ਇੰਨਾ ਪਾਣੀ ਦਿੰਦੇ ਨੇ ਨਹੀਂ, ਨਹੀਂ ਲਾਉਣਾ ਤਾਂ। ਹਾਂ, ਤਿੰਦੇ ਨੇ ਕਿੱਥੇ ਲਾਉਣਾ ਤਾਂ ਇੰਨਾ ਪਾਣੀ।
ਉਹ ਬਾਈ ਇਹਨਾਂ ਨਾਲ ਗੌਰ ਨਹੀਂ ਕਰਦਾ ਤੂੰ।
ਹਾਂ, ਦੇਤਾ ਅਕਤੂਬਰ ਆ ਪਾਣੀ ਦੀ ਨਿਸ਼ਾਨੀ ਹੈ ਅੱਗੇ।
ਹੂੰ।
ਹਾਂ ਹਾਂ, ਹੋਰ ਜੇ ਕੁਛ ਹੋਊਗਾ ਤਾਂ ਹੀ ਬਾਹਰ ਨਿਕਲੂਗਾ, ਨਹੀਂ ਕਿੱਥੇ ਨਿਕਲਣਾ।
ਉੱਪਰ ਤੱਕ ਚੱਲਦਾ ਪਾਣੀ ਖਿੱਚਿਆ ਹੋਇਆ। ਲੋ ਬਾਈ ਹੁਣ ਦੇਖਦੇ ਆ ਬਾਕੀ ਜਿੱਦਣ ਆਪਣੀ 16 ਦੀ ਦਿੱਤੀ ਵੀ ਬਸ 16 ਨੂੰ ਆਪਾਂ ਲਾ ਦੇਣੀ।
ਹਾਂਜੀ ਹਾਂਜੀ, 15 16।
ਠੰਡੀ ਕਰ ਦੇਣੀ ਧਰਤੀ।
ਸੋਆ ਹੁਣ ਧਰਤੀ ਠੰਡੀ ਕਰਕੇ ਜੀਰੀ ਲਾ ਦੇਣੀ ਆ। ਉਹ ਪਨੀਰੀ ਮੈਂ ਟਾਈਮ ਨਾਲ ਬੀਜੀ ਹੋਈ ਆ ਨਾ।
ਹਾਂ, ਪਨੀਰੀ ਤੇਰੀ ਟਾਈਮ ਵਾਲੀ ਆ,
ਲੇਟ ਨਹੀਂ ਹੈਗੀ, ਟਾਈਮ ਨਾਲੇ ਫਿਰ ਮੈਨੂੰ ਬੀਜਣੀ ਪੈਣੀ, ਨਹੀਂ ਨਾ ਪੱਕੜ ਹੋ ਜਾਣਾ।
ਹਾਂ,
ਜੇ ਲੇਟ ਕੰਮ ਹੋ ਗਿਆ ਜਾਂ 5 ਦਿਨ ਲੇਟ ਹੋ ਗਿਆ ਮੰਨ ਲਾ, ਪੱਕੜ ਹੋਣਾ 5 ਦਿਨ ਚ।
25 ਦੇ ਬਾਅਦ ਤਾਂ ਕਹਿੰਦੇ ਬਾਈ ਪਨੀਰੀ ਇੱਕ ਇੱਕ ਘੰਟਾ ਪੱਕੜ ਹੁੰਦੀ ਜਾਈ ਜਾਂਦੀ ਫਿਰ, ਹਨਾ? 25 ਕੁ ਦਿਨ ਦੀ ਲਾ ਦੇਵੇ ਬਸ।
ਚਲੋ ਫਿਰ ਚੱਲੀਏ ਯਾਰ।
ਚਲੋ ਵੀ ਕਰ ਗੱਡੀ ਸਿੱਧੀ।